Punjab weather channel ਤੇ ਤੁਹਾਡਾ ਸਵਾਗਤ ਹੈ। ਦੁਨੀਆ ਭਰ ਦੇ ਵਿੱਚ ਪੰਜਾਬੀ ਜਿੱਥੇ ਵੀ ਵਸੇ ਨੇ ਜਾਂ ਜਾਂਦੇ ਨੇ, ਉਸ ਦਾ ਮੌਸਮ ਸ਼ੇਅਰ ਕੀਤਾ ਜਾਊਗਾ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਮਾਲਵਾ ਇਲਾਕੇ ਦੇ ਵਿੱਚ ਮੀਂਹ ਪੈਣ ਦੀ ਸੰਭਾਵਨਾ ਦਿਨ ਬੁੱਧਵਾਰ 19 ਤਰੀਕ ਤੇ ਸ਼ੁੱਕਰਵਾਰ 21 ਤਰੀਕ ਨੂੰ ਹੋਵੇਗੀ। ਬਾਕੀ ਦਿਨਾਂ ਦੇ ਵਿੱਚ ਹਲਕੇ ਤੋਂ ਦਰਮਿਆਨੀ ਬੱਦਲਵਾਈ ਦੇ ਨਾਲ ਕੜਾਕੇਦਾਰ ਧੁੱਪ ਲੱਗਦੀ ਰਹੇਗੀ। ਦਿਨ ਵੀਰਵਾਰ 13 ਤਰੀਕ ਨੂੰ ਸਭ ਤੋਂ ਜ਼ਿਆਦਾ ਗਰਮੀ 47 ਡਿਗਰੀ ਟੈਂਪਰੇਚਰ ਜਾਵੇਗਾ ਤੇ ਤੱਤੀ ਲੂ ਸਾਰਾ ਵਗਦੀ ਰਹੇਗੀ ਮਾਲਵਾ ਇਲਾਕੇ ਦੇ ਵਿੱਚ। ਮਾਝਾ ਇਲਾਕੇ ਦੇ ਵਿੱਚ ਮੀਂਹ ਪੈਣ ਦੀ ਸੰਭਾਵਨਾ ਦਿਨ ਮੰਗਲਵਾਰ 18 ਤਰੀਕ, 19 ਤਰੀਕ ਤੇ 20 ਤਰੀਕ ਨੂੰ ਹਲਕੀ ਤੋਂ ਦਰਮਿਆਨੀ ਬਾਰਿਸ਼ ਹੋ ਸਕਦੀ ਹੈ ਤੇ ਨਾਲ ਦਿਨ ਮੰਗਲਵਾਰ 25 ਤਰੀਕ, ਜੂਨ 25 ਤਰੀਕ ਨੂੰ ਵੀ ਮੀਂਹ ਪੈਣ ਦੀ ਸੰਭਾਵਨਾ ਨਜ਼ਰ ਆ ਰਹੀ ਆ। ਬਾਕੀ ਦਿਨਾਂ ਦੇ ਵਿੱਚ ਤੱਤੀ ਲੂ ਵਗਦੀ ਰਹੇਗੀ। ਸਭ ਤੋਂ ਜ਼ਿਆਦਾ ਗਰਮੀ ਦਿਨ ਸੋਮਵਾਰ 17 ਡਿਗਰੀ, 17 ਤਰੀਕ ਨੂੰ 48 ਡਿਗਰੀ ਸੈਲਸੀਅਸ ਟੈਂਪਰੇਚਰ ਜਾਵੇਗਾ ਤੇ ਤੱਤੀ ਲੂ ਅਗਲੇ 4-5 ਦਿਨ ਚੱਲਦੀ ਰਹੇਗੀ। ਜੇ ਨਜ਼ਰ ਮਾਰੀਏ ਕਿ ਨਵਾਂ ਸ਼ਹਿਰ, ਜਲੰਧਰ ਤੇ ਬਾਕੀ ਦੁਆਬਾ ਇਲਾਕੇ ਦੇ ਵਿੱਚ ਵੀ ਇਸੇ ਤਰ੍ਹਾਂ ਹੀ ਮੌਸਮ ਰਹੇਗਾ। 18 ਤਰੀਕ ਨੂੰ, 19 ਤਰੀਕ ਤੇ 20 ਤਰੀਕ ਨੂੰ ਹਲਕੇ ਤੋਂ ਦਰਮਿਆਨੀ ਬਾਰਿਸ਼ ਹੋਣ ਦੀ ਸੰਭਾਵਨਾ। 21 ਤਰੀਕ ਨੂੰ ਵੀ ਹਲਕੇ ਤੋਂ ਦਰਮਿਆਨੀ ਬਾਰਿਸ਼ ਹੋ ਸਕਦੀ ਆ ਤੇ ਬਾਕੀ 13 ਤੋਂ ਲੈ ਕੇ 17 ਤਰੀਕ ਤੱਕ ਤੱਤੀ ਲੂ ਚੱਲਦੀ ਰਹੇਗੀ ਤੇ ਦਿਨ ਸੋਮਵਾਰ 17 ਤਰੀਕ ਨੂੰ ਵੱਧ ਤੋਂ ਵੱਧ ਟੈਂਪਰੇਚਰ 48 ਡਿਗਰੀ ਸੈਲਸੀਅਸ ਰਹੇਗਾ। ਦਿਨ ਮੰਗਲਵਾਰ 25 ਤਰੀਕ ਨੂੰ ਦੁਬਾਰਾ ਫਿਰ ਮੀਂਹ ਆਉਣ ਦੀ ਸੰਭਾਵਨਾ ਨਜ਼ਰ ਆ ਰਹੀ ਆ। ਜੇ ਹੁਣ ਨਜ਼ਰ ਮਾਰੀਏ ਕਿ ਹੇਮਕੁੰਟ ਸਾਹਿਬ ਕਿਸ ਤਰ੍ਹਾਂ ਮੌਸਮ ਰਹੇਗਾ, ਤਾਂ ਉੱਥੇ ਉੱਤਰਾਖੰਡ ਦੇ ਵਿੱਚ ਚਮੇਲੀ ਡਿਸਟ੍ਰਿਕਟ ਜੋ ਪੈਂਦਾ, ਉੱਥੇ ਹੇਮਕੁੰਟ ਸਾਹਿਬ ਦਰਸ਼ਨ ਕਰਨ ਲੋਕ ਜਾਂਦੇ ਨੇ। ਉੱਥੇ 20, 21, 22, 23, 24, 25 ਨੂੰ ਮੀਂਹ ਪੈਣ ਦੀ ਸੰਭਾਵਨਾ ਲਗਾਤਾਰ ਹੋਵੇਗੀ, ਕਿਉਂਕਿ ਇਹ ਪਹਾੜੀ ਇਲਾਕਾ, ਉੱਥੇ ਕਾਫੀ ਮੀਂਹ ਪੈਂਦੇ ਰਹਿੰਦੇ ਨੇ ਤੇ ਬਾਕੀ ਦਿਨਾਂ ਦੇ ਵਿੱਚ ਵੀ ਹਲਕੇ ਤੋਂ ਦਰਮਿਆਨੀ ਬੂੰਦਾਬਾਂਦੀ ਅਗਲੇ 14 ਦਿਨਾਂ ਦੇ ਵਿੱਚ ਦਿਖਾਈ ਦੇ ਸਕਦੀ ਆ। ਮਨਾਲੀ ਦੇ ਵਿੱਚ ਵੀ ਇਸੇ ਤਰ੍ਹਾਂ ਹੀ ਮੌਸਮ ਰਹੇਗਾ, ਜ਼ਿਆਦਾਤਰ ਇਲਾਕੇ ਦੇ ਵਿੱਚ ਮੀਂਹ ਪੈਂਦਾ ਰਹੇਗਾ। ਨੰਦੇੜ, ਹਜ਼ੂਰ ਸਾਹਿਬ ਜਿੱਥੇ ਕਿ ਲੋਕ ਕਾਫੀ ਦਰਸ਼ਨ ਕਰਨ ਜਾਂਦੇ ਨੇ, ਉੱਥੇ ਵੀ ਮੀਂਹ ਪੈਣ ਦੀ ਸੰਭਾਵਨਾ ਨਜ਼ਰ ਆ ਰਹੀ ਆ। 14, 15, 16, 17 ਤਰੀਕ ਨੂੰ ਹਲਕੇ ਤੋਂ ਦਰਮਿਆਨੀ ਬਾਰਿਸ਼ ਹੁੰਦੀ ਰਹੇਗੀ ਤੇ ਸਭ ਤੋਂ ਜ਼ਿਆਦਾ ਮੀਂਹ ਪੈਣ ਦੀ ਸੰਭਾਵਨਾ ਦਿਨ ਸੋਮਵਾਰ 21 ਤਰੀਕ ਨੂੰ ਹੋਵੇਗੀ। ਬਾਕੀ ਦਿਨਾਂ ਦੇ ਵਿੱਚ ਵੀ ਮੌਸਮ ਹਲਕੇ ਤੋਂ ਦਰਮਿਆਨਾ ਰਹੇਗਾ ਤੇ ਸਭ ਤੋਂ ਵਧੀਆ ਮੌਸਮ 28 ਤਰੀਕ ਤੇ ਬੁੱਧਵਾਰ 19 ਤਰੀਕ ਨੂੰ ਹੋਵੇ, ਜਦ ਕਿ ਵੱਧ ਤੋਂ ਵੱਧ ਟੈਂਪਰੇਚਰ 28 ਡਿਗਰੀ ਜਾਵੇਗਾ ਤੇ ਸਾਰਾ ਦਿਨ ਠੰਡਾ ਦਿਨ ਰਹੇਗਾ। ਕੈਨੇਡਾ ਦੇ ਵਿੱਚ ਵੀ ਆਫੇ ਕਾਫੀ ਪੰਜਾਬੀ ਰਹਿੰਦੇ ਨੇ। ਬਰੈਂਪਟਨ ਓਨਟਾਰੀਓ ਮੌਸਮ ਕਿਸ ਤਰ੍ਹਾਂ ਰਹੇਗਾ? ਉੱਥੇ ਦਿਨ ਵੀਰਵਾਰ ਤੇਜ਼ ਹਨੇਰੀ ਚੱਲਣ ਦੀ ਸੰਭਾਵਨਾ ਤੇ ਹਲਕੇ ਤੋਂ ਦਰਮਿਆਨੀ ਬਾਰਿਸ਼ ਹੋਣ ਦੀ ਸੰਭਾਵਨਾ ਸ਼ਾਮ ਦੇ ਟਾਈਮ ਹੋਵੇਗੀ ਤੇ 14 ਤਰੀਕ ਨੂੰ ਹੀ ਹਲਕੇ ਤੋਂ ਦਰਮਿਆਨੀ ਬਾਰਿਸ਼ ਹੋ ਸਕਦੀ ਆ। ਦਿਨ ਬੁੱਧਵਾਰ 19 ਤਰੀਕ ਹਲਕੇ ਤੋਂ ਦਰਮਿਆਨੀ ਬਾਰਿਸ਼, ਉੱਧਰੋਂ 21 ਤੇ 23 ਤਰੀਕ ਨੂੰ ਵੀ ਹਲਕੇ ਤੋਂ ਦਰਮਿਆਨੀ ਬਾਰਿਸ਼ ਹੋਣ ਦੀ ਸੰਭਾਵਨਾ ਹੋਵੇਗੀ। ਘੱਟ ਤੋਂ ਘੱਟ ਟੈਂਪਰੇਚਰ 12 ਡਿਗਰੀ ਸੈਲਸੀਅਸ ਅਗਲੇ 14 ਦਿਨਾਂ ਦੇ ਵਿੱਚ ਜਾਵੇਗਾ ਤੇ ਵੱਧ ਤੋਂ ਵੱਧ ਟੈਂਪਰੇਚਰ 33 ਡਿਗਰੀ ਸੈਲਸੀਅਸ ਹੋਵੇਗਾ।
ਜੇ ਹੁਣ ਨਜ਼ਰ ਮਾਰੀਏ ਕਿ ਕੈਲੀਫੋਰਨੀਆ, ਯੂਬਾ ਸਿਟੀ, ਸਟਾਕਟਨ ਤੇ ਸੈਨ ਹੋਜ਼ੇ ਦੇ ਵਿੱਚ ਕਿਸ ਤਰ੍ਹਾਂ ਮੌਸਮ ਰਹੇਗਾ, ਤਾਂ ਉੱਥੇ ਇਹਨਾਂ ਸ਼ਹਿਰਾਂ ਦੇ ਵਿੱਚ ਵੀ ਕਾਫੀ ਲੋਕ ਪੰਜਾਬੀ ਆਪਣੇ ਰਹਿੰਦੇ ਨੇ, ਤਾਂ ਉੱਥੇ ਹਲਕੇ ਤੋਂ ਦਰਮਿਆਨੀ ਬੱਦਲਵਾਈ ਇਸ ਹਫ਼ਤੇ ਦਿਖਾਈ ਦੇਵੇਗੀ। ਵੱਧ ਤੋਂ ਵੱਧ ਟੈਂਪਰੇਚਰ 34 ਤੋਂ 35 ਡਿਗਰੀ ਸੈਲਸੀਅਸ ਜਾਵੇਗਾ ਤੇ ਘੱਟ ਤੋਂ ਘੱਟ ਟੈਂਪਰੇਚਰ ਰਾਤ ਦੇ ਟਾਈਮ ਇਸ ਹਫ਼ਤੇ 10 ਡਿਗਰੀ ਸੈਲਸੀਅਸ ਹੋਵੇਗਾ। ਹਨੇਰੀ ਆਉਣ ਦੀ ਸੰਭਾਵਨਾ ਦਿਨ ਮੰਗਲਵਾਰ 18 ਤਰੀਕ ਨੂੰ ਹੋਵੇਗੀ ਤੇ ਬਾਕੀ ਦਿਨਾਂ ਦੇ ਵਿੱਚ ਇਕਸਾਰ ਮੌਸਮ ਰਹੇਗਾ। ਮੀਂਹ ਆਉਣ ਦੀ ਸੰਭਾਵਨਾ ਅਗਲੇ 2 ਹਫ਼ਤਿਆਂ ਦੇ ਵਿੱਚ ਕੋਈ ਵੀ ਨਹੀਂ ਹੋਵੇਗੀ। ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ। ਦੁਨੀਆ ਭਰ ਜਿੱਥੇ ਪੰਜਾਬੀ ਵਸਦੇ ਨੇ ਉੱਥੋਂ ਦਾ ਮੌਸਮ ਜਾਣਨ ਵਾਸਤੇ। ਬਹੁਤ ਬਹੁਤ ਤੁਹਾਡਾ ਧੰਨਵਾਦ।